ਉਹਨੇ ਇਲਜ਼ਾਮ ਲਾਏ ਆ ਕਿ ਤਿੰਨ ਬੱਚਿਆਂ ਨੇ ਮੇਰਾ ਬਲਾਤਕਾਰ ਕੀਤਾ, ਪਰ ਜਿੱਥੋਂ ਤੱਕ ਸਾਨੂੰ ਲੱਗਦਾ ਹੈ, ਕਿਉਂਕਿ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਸਾਨੂੰ ਲੱਗਦਾ ਹੈ ਕਿ ਕੋਈ ਇਦਾਂ ਦੀ ਗੱਲ ਨਹੀਂ ਹੋਈ।
ਪਰ ਬੱਚੇ ਸਾਡੇ ਹੈ ਹੀ ਨਹੀਂ ਇਹੋ ਜਿਹੇ, ਬੱਚੇ ਸਾਡੇ ਗੁਰਨਾਮੀ ਆ। ਕਦੀ ਇਹੋ ਜਿਹੀ ਗੱਲ ਹੀ ਨਹੀਂ ਹੋਈ ਸਾਡੇ ਮਹੱਲੇ 'ਚ, ਨਾ ਕੋਈ ਕੰਧ ਕੁੰਧ ਟੱਪੇ ਇਹਨਾਂ ਦੀ, ਨਾ ਕਦੇ ਜਾਂਦੇ ਇਹਨਾਂ ਦੇ ਘਰ, ਨਾ ਆਉਂਦੇ ਸੀ, ਆਪਣੇ ਕੰਮ ਕਾਰ ਜਾਂਦੇ ਸੀ, ਚਲੋ ਵਧੀਆ ਰਹਿੰਦੇ ਬਹਿੰਦੇ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ।
ਵਕਤ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਬਾਅਦ ਚ ਪਤਾ ਲੱਗਾ ਵਾ ਜਦੋਂ ਉਹਨਾਂ ਨੇ ਆਣ ਕੇ ਸਾਨੂੰ ਦੱਸਿਆ ਵਾ ਵੀ ਤੁਹਾਡੇ ਬੇਟੇ ਦਾ ਬਣਾ। ਮੈਂ ਸਾਡੇ ਬੇਟੇ ਦਾ ਕਿਸ ਤਰ੍ਹਾਂ ਨਾਂ ਆ ਗਿਆ? ਸਾਡਾ ਬੇਟਾ ਜਦੋਂ ਆਉਂਦਾ ਨਹੀਂ, ਕੇਵਲ ਜਾਂਦਾ ਨਹੀਂ ਆ, ਕਦੀ ਕੇਵਲ ਵੇਖਿਆ ਨਹੀਂ ਆ, ਤੇ ਉਹਦੇ ਕਿਸ ਤਰ੍ਹਾਂ ਇਲਜ਼ਾਮ ਲੱਗ ਗਏ ਨਾ।
ਮੈਂ ਉਹਨਾਂ ਦੇ ਬਾਰੇ ਕਹਿਣਾ ਚਾਹੁੰਦਾ ਵੀ ਬੇਕਸੂਰ ਮੁੰਡੇ ਨਜਾਇਜ਼ ਠੋਕ ਰਹੀ ਹੈ।
ਉਹਨੇ ਕਨਸਪੀਰੈਂਸੀ ਦਿੱਤੀ ਆ ਆਪਦੇ ਉਹਦੇ ਉਹਨਾਂ ਦੇ ਲੜਕਿਆਂ ਦੇ ਪਰਿਵਾਰਕ ਮੈਂਬਰਾਂ ਦੀ ਵੀ, ਆਪਦੀ ਭੂਆ ਦੀ, ਆਪਦੇ ਉਹਦੇ ਲੜਕੀ ਖੁਦ ਜਿਹੜੀ ਐਲੀਗੇਸ਼ਨ ਆਉਂਦੀ, ਉਹਨੇ ਆਪਣੇ ਬਾਪ ਤੇ ਵੀ ਪਰਚਾ ਦਰਜ ਕਰਾਇਆ ਵਾ ਵੀ ਉਹਨਾਂ ਦੀ ਜਿਹੜੀ ਸਾਰੇ ਪਰਿਵਾਰ ਦੀ ਸਹਿਮਤੀ ਨਾਲ ਉਹਨੂੰ ਬੇਇੱਜ਼ਤ ਕੀਤਾ ਗਿਆ ਵਾ।
ਭਾਜੀ, ਇਦਾਂ ਹੀ ਵੀ ਲੜਕੀ ਇੱਕ, ਉਹਦਾ ਨਾਮ ਕੀ ਹੈ?
ਕੀ ਨਾਮ?
ਅਨੁਪ੍ਰੀਤ ਹੈ ਜੀ ਉਹਦਾ ਨਾਮ। ਉਹਨੇ ਇਲਜ਼ਾਮ ਲਾਏ ਆ ਕਿ ਤਿੰਨ ਬੱਚਿਆਂ ਨੇ ਮੇਰਾ ਬਲਾਤਕਾਰ ਕੀਤਾ, ਪਰ ਜਿੱਥੋਂ ਤੱਕ ਸਾਨੂੰ ਲੱਗਦਾ ਹੈ, ਕਿਉਂਕਿ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਸਾਨੂੰ ਲੱਗਦਾ ਹੈ ਕਿ ਕੋਈ ਇਦਾਂ ਦੀ ਗੱਲ ਨਹੀਂ ਹੋਈ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਸਾਨੂੰ ਤੇ ਭਾਜੀ ਮੈਂ ਸ਼ੁਰੂ ਤੋਂ ਇੱਥੇ 30 ਸਾਲ ਹੋ ਗਏ ਮੇਰੀ ਉਮਰ, ਉਦੋਂ ਦਾ ਮੈਂ ਇੱਥੇ ਹਾਂ।
ਜਿਹੜੇ ਮੁੰਡੇ ਇਲਜ਼ਾਮ ਲਗਾਏ ਨੇ, ਉਹ ਮੁੰਡੇ ਕਿੱਦਾਂ ਦੇ ਨੇ, ਕੰਮ ਦਾ ਕਰਦੇ?
ਉਹ ਮੁੰਡੇ ਭਾਜੀ, ਇੱਕ ਹੈਗਾ 13-14 ਸਾਲਾਂ ਦਾ ਮੁੰਡਾ, ਇੱਕ ਹੈਗਾ 15-16 ਸਾਲਾਂ ਦਾ ਮੁੰਡਾ, ਇੱਕ ਹੈਗਾ 25-26 ਸਾਲ ਦਾ। ਤੇ ਜਿਹੜਾ 25-26 ਸਾਲ ਦਾ, ਉਹ ਵਿਆਹਿਆ ਹੋਇਆ, ਉਹ ਆਪਣਾ ਕੰਮਕਾਰ ਕਰਦਾ, ਉਹ ਜਿੱਥੇ ਕੰਮ ਕਰਦਾ ਉਹ ਵੀ ਸਾਦੀ ਦਿੰਦੇ, ਕਹਿੰਦੇ ਵੀ ਇਦਾਂ ਦਾ ਕੁਛ ਵੀ ਨਹੀਂ ਹੈਗਾ ਜੀ।
ਫਿਰ ਇਲਜ਼ਾਮ ਕਿਉਂ ਲਗਾਏ ਗਏ ਨੇ?
ਇਹ ਸਾਨੂੰ ਨਹੀਂ ਜੀ ਪਤਾ, ਕਿਉਂਕਿ ਇਹਨਾਂ ਦਾ ਘਰ ਦਾ ਮਸਲਾ ਸੀ, ਕੋਈ ਜਗ੍ਹਾ ਜੁਗਾ ਦਾ ਕੋਈ ਰੌਲਾ ਸੀ ਇਹਨਾਂ ਦਾ ਪਹਿਲਾਂ ਚੱਲਦਾ, ਸਾਨੂੰ ਇੰਨਾ ਪਤਾ ਸੀ। ਇਹ ਤੇ ਰੇਪ ਦਾ ਸਾਨੂੰ ਹੁਣ ਹੀ ਪਤਾ ਲੱਗਾ ਵੀ ਇਦਾਂ ਦੀ ਕੋਈ ਗੱਲ ਹੋ ਗਈ।
ਕਿਦਾਂ ਦਾ ਵਾਕਿਆ ਇਹ?
ਇਹ 5 ਤਰੀਕ ਦਾ, ਇਲੈਕਸ਼ਨ ਤੋਂ ਇੱਕ ਦਿਨ ਬਾਅਦ ਦੀ ਗੱਲ ਆ।
ਕੋਈ ਇਸ ਸੰਬੰਧ ਇਸ ਸੰਬੰਧ ਕੋਈ ਪੁਲਿਸ ਆਈ ਇੱਥੇ ਮੌਕੇ ਤੇ ਕੋਈ?
ਨਹੀਂ ਆਈ ਜੀ।
ਕੋਈ ਪੁਲਿਸ ਨੂੰ ਕੋਈ ਦਿਖਾ ਦਿੱਤੀ ਪੁਲਿਸ ਨੂੰ ਕੋਈ?
ਪੁਲਿਸ ਨੂੰ ਇਹਨਾਂ ਨੇ ਨਹੀਂ ਕੋਈ ਦਿੱਤੀ, ਉਹਨਾਂ ਨੇ ਦਿੱਤੀ ਹੈ ਜੀ ਦਰਖਾਸਤ।
ਉਹਨਾਂ ਨੇ ਪੁਲਿਸ ਭੇਜੀ। ਤੁਸੀਂ ਆਓ ਭਾਈ, ਇੱਥੇ ਲੋਗੇ।
ਹਾਂਜੀ,
ਤੁਹਾਡਾ ਦੱਸੋ ਆਪਣੇ ਵੱਲੋਂ, ਕੀ ਨਾਂ ਤੁਹਾਡਾ?
ਮੇਰਾ ਭਾਈ ਨਾਮ ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ, ਕੀ ਨਾਂ ਹੈ ਤੇ ਤੁਹਾਡੇ ਬੱਚਿਆਂ ਦਾ ਹੋਇਆ ਕੀ? ਤੁਹਾਡੇ ਬੱਚਿਆਂ ਦਾ ਕਿਉਂ ਇਲਜ਼ਾਮ ਲੱਗ ਰਹੇ ਨੇ?
ਮੇਰਾ ਬੱਚਾ ਜੀ ਆਪਣਾ ਇਸ ਤਰ੍ਹਾਂ ਬੱਚਾ ਮੇਰਾ ਘਰ ਸੀ ਤੇ ਬਾਬਾ ਜੀ ਦੇ ਨਾਲ ਗਏ ਸੀ,
ਉਹ ਹੂੰ
ਬਾਬਾ ਜੀ ਦੇ ਨਾਲ ਜਾਂਦੇ ਜੇ ਤੇ ਗੁਰਸਿੱਖ ਹੈਗਾ ਮੇਰਾ ਬੱਚਾ ਤੇ ਉਹਦੇ ਨਾਲ ਨਜਾਇਜ਼ ਧੱਕਾ ਹੋਣ ਡਿਆ ਜੀ।
ਹਾਂ ਹੂੰ ਹੂੰ ਕਿਸ ਗੱਲੋਂ ਇਲਜ਼ਾਮ ਲਗਾਏ ਜਾਂਦੇ ਨੇ?
ਉਹਦੇ ਤੋਂ ਇਲਜ਼ਾਮ ਇਸ ਤਰ੍ਹਾਂ ਲਾਏ ਗਏ ਵੀ ਕਹਿੰਦੇ ਵੀ ਤੇਰੀ ਬੱਚੀ ਨੇ ਸੱਦਿਆ ਇਸ ਤਰ੍ਹਾਂ ਤੇ ਉਹਨਾਂ ਨੂੰ ਜੂਸ ਦੇ ਵਿੱਚ ਬੱਚੇ ਨੂੰ ਪਿਲਾਇਆ ਗਿਆ ਕੁਝ ਇਸ ਤਰ੍ਹਾਂ। ਮੇਰੇ ਤੇ ਝੂਠੇ ਬੱਚੇ ਤੇ ਮੇਰੇ ਤੇ ਇਲਜ਼ਾਮ ਤੇ ਨਾ ਜਾਣੇ ਬੱਚਿਆਂ ਦੇ ਲੱਗਣ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਬੱਚੇ ਸਾਡੇ ਹਨਾਕ ਹੈ ਬਿਲਕੁਲ ਤੇ ਸਾਡੀ ਸੁਣਵਾਈ ਹੋਵੇ।
ਠੀਕ ਹੈ, ਅਰੇ ਫਰੇਮ ਦੇ ਛੱਡ ਕੇ ਬਸ ਠੀਕ ਕੱਟ ਮਾਰ ਆ ਬਲ ਰੋਲ ਜੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਂ ਰਾਜ ਕੌਰ ਹੈ।
ਰਾਜਕੌਰ ਜੀ, ਕੀ ਇਲਜ਼ਾਮ ਲਗਾਏ ਤੁਹਾਡੇ ਬੱਚੇ ਦੇ ਤੇ?
ਜਲਾਮ ਇਹ ਵੀ ਝੂਠਾ ਲਗਾਇਆ ਗਿਆ ਵਾ ਬੱਚੇ ਨੂੰ, ਵੀ ਝੂਠੇ ਜਲਾਮ ਚ ਫਸਾਇਆ ਗਿਆ ਵਾ। ਤੇ ਬੱਚਾ ਇਹੋ ਹੀ ਆ ਵੀ ਇਹੋ ਜੋਤੀ ਨੇ ਹੀ, ਇਹਦੀ ਬੇਟੀ ਨੇ ਵੀ ਮੇਰੀ ਬੇਟੀ ਨਾਲ ਵੀ ਮਾੜਾ ਕੰਮ ਕੀਤਾ ਵਾ।
ਕਿੰਨੇ ਫਸਾਇਆ? ਕਿਹੜੀ ਗੱਲੋਂ?
ਚਲੋ ਤੇ ਪਰ ਬੱਚੇ ਸਾਡੇ ਹੈ ਹੀ ਨਹੀਂ ਇਹੋ ਜਿਹੇ ਬੱਚੇ, ਸਾਡੇ ਗੁਰਨਾਮੀ ਆ।
ਹੂੰ ਹੂੰ
ਕਦੀ ਇਹੋ ਜਿਹੀ ਗੱਲ ਹੀ ਨਹੀਂ ਹੋਈ ਸਾਡੇ ਮਹੱਲੇ 'ਚ, ਨਾ ਕੋਈ ਕੰਧ ਕੁੰਧ ਟੱਪੇ ਇਹਨਾਂ ਦੀ, ਨਾ ਕਦੇ ਜਾਂਦੇ ਇਹਨਾਂ ਦੇ ਘਰ, ਨਾ ਆਉਂਦੇ ਸੀ, ਆਪਣੇ ਕੰਮ ਕਾਰ ਜਾਂਦੇ ਸੀ, ਚਲੋ ਵਧੀਆ ਰਹਿੰਦੇ ਬਹਿੰਦੇ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ।
ਹੂੰ ਕਿੰਨੀ ਉਮਰ ਤੁਹਾਡੇ ਮੁੰਡੇ ਦੀ, ਕੀ ਕੰਮ ਕਰਦੇ ਨੇ?
26 ਸਾਲ।
ਕੀ ਕੰਮ ਕਰਦੇ?
ਮਿਸਤਰੀ ਦਾ ਕੰਮ।
ਵਿਆਹੇ ਕਿ ਕੁਆਰੇ ਆ?
ਹਾਂਜੀ, ਵਿਆਹਿਆ ਵਾ, ਸਾਲ ਹੋ ਗਿਆ ਉਹਦੇ ਵਿਆਹੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਸਾਡੀ ਇਹੋ ਹੀ ਆ ਵੀ ਬੱਚੇ ਸਾਡੇ ਨਜਾਇਜ਼ ਫਸਾਏ ਜਾਣ ਡਏ ਆ, ਬਹੁਤ ਧੱਕਾ ਹੋਣ ਡਿਆ ਸਾਡੇ ਬੱਚਿਆਂ ਨਾਲ।
ਇਨਕੁਆਰੀ ਕੀਤੀ ਜਾਵੇ।
ਸਾਨੂੰ ਇਹ ਇਨਸਾਫ ਚਾਹੀਦਾ ਵਾ ਸਾਨੂੰ।
ਇਸ ਸੰਬੰਧ ਕੋਈ ਪੁਲਿਸ ਆ ਕੇ ਗਲੀ ਮੁਹੱਲੇ 'ਚ ਪੁੱਛਗਿੱਛ ਕੀਤੀ ਪੁਲਿਸ ਨੇ?
ਨਾ ਨਾ, ਕੋਈ ਨਹੀਂ ਕੀਤੀ। ਇਹਨਾਂ ਦੇ ਘਰੇ ਆਈ ਹੈ ਪਹਿਲੇ ਦਿਨ ਪੁਲਿਸ ਆਈ ਹੈ ਜਿੱਦਣ ਇਹਨਾਂ ਦੇ ਘਰੇ, ਤੇ ਮੈਂ ਸਗੋਂ ਬਾਹਰ ਨਿਕਲੀ ਆ ਤੇ ਮੈਂ ਕਿਹਾ ਹਾਂਜੀ ਸਰ ਜੀ ਕਿੱਧਰ ਆਏ, ਚਲੋ ਪੁੱਛਣਾ ਹੀ ਪੈਂਦਾ ਵਾ। ਤੇ ਕਹਿੰਦੇ ਵੀ ਇਹਨਾਂ ਦੀ ਜਿਹੜੀ ਆ ਨਾ ਬੇਟੀ ਆ, ਉਹਦਾ ਨਾ ਕੋਈ ਇਹਨਾਂ ਨੇ ਧੱਕਾ ਕੀਤਾ ਵਾ ਤੇ ਇਸ ਕਰਕੇ ਹੀ ਇਹਦੇ ਮੁੰਡੇ ਤੇ ਇਲਜ਼ਾਮ ਲੱਗ ਰਿਹਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਸਾਡੀ ਇਹੋ ਹੀ ਆ ਵੀ ਬੱਚੇ ਸਾਡੇ ਨਜਾਇਜ਼ ਵਾ, ਸਾਨੂੰ ਵੀ ਇਹਦਾ ਫੈਸਲਾ ਚਾਹੀਦਾ ਸਾਫ।
ਕੀ ਲੱਗਦਾ ਨਹੀਂ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ?
ਜ਼ਿੰਦਗੀ ਤੇ ਬਰਬਾਦ ਤੁਹਾਨੂੰ ਪਤਾ ਹੋਣੀ ਆ ਹੁਣ। ਉਹ ਤਾਂ ਅਸੀਂ ਡਏ ਕਰਨ ਵੀ ਰੋਟੀ ਤਾਂ ਸਾਡੀ ਪੂਰੀ ਨਹੀਂ ਹੋਣ ਡਈ।
ਠੀਕ ਹੈ, ਕੱਟ।
ਉਦੋਂ ਦੇ ਵਿਚਾਰੇ ਧੱਕੇ ਧੋੜੇ ਖਾਣ ਡੇ ਨਿਆਣੇ, ਘਰ ਬੈਠੇ ਕੰਮ ਕਾਰ ਛੱਡ ਕੇ ਬੈਠੇ ਆ ਹੈਂ, ਤੇ ਸਾਡੇ ਨਾਲ ਧੱਕਾ ਹੋਣ ਡਿਆ ਗਰੀਬਾਂ ਨਾਲ।
ਠੀਕ।
ਸਾਡੇ ਮਹੱਲੇ 'ਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋਣ ਡਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਮੁਹੱਲੇ ਰਹਿੰਦਿਆਂ ਨੂੰ?
ਹਾਂਜੀ, ਸਾਨੂੰ ਹੋ ਗਏ ਇੱਥੇ 30-35 ਸਾਲ ਰਹਿੰਦਿਆਂ ਨੂੰ।
ਕਿੰਨੇ ਸਾਲ ਹੋ ਗਏ? ਪਹਿਲੀ ਵਾਰ ਇਸ ਤਰ੍ਹਾਂ ਵਾਰਦਾਤ ਹੋਈ ਹੈ?
ਹਾਂਜੀ, ਪਹਿਲੀ ਵਾਰ ਹੋਇਆ ਸਾਡੇ ਮਹੱਲੇ 'ਚ ਇਹ ਕੰਮ।
ਠੀਕ। ਨਾਮ ਤੁਹਾਡਾ?
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ, ਕੀ ਇਲਜ਼ਾਮ ਲਗਾਇਆ ਤੁਹਾਡੇ ਬੱਚਿਆਂ ਤੇ?
ਜਲਾਮ ਜੀ ਇਹੋ ਤੁਹਾਨੂੰ ਦੱਸਣ ਵੀ ਆਪਾਂ ਬੱਚਿਆਂ ਦਾ ਇਹਨਾਂ ਨੇ ਇਸ ਤਰ੍ਹਾਂ ਕੀਤਾ ਵੀ ਸਰਦਾਰ ਮੇਰਾ ਬੱਚਾ ਆ ਤੇ ਉਹ ਤੇ ਬਿਲਕੁਲ ਜਲਾਮ ਗਲਤ ਲਾਏ ਜਾ ਰਹੇ ਆ।
ਕੀ ਨਾਮ ਬੇਟੇ ਦਾ?
ਉਹਦਾ ਨਾਂ ਹੈਗਾ ਜੀ ਮੰਗਲ ਸਿੰਘ ਜੀ।
ਫਰੇਮ 'ਚ ਫਰੇਮ ਦਿਓ, ਫਰੇਮ 'ਚੋਂ ਪਰੇ ਦਿਓ।
ਮੰਗਲ ਸਿੰਘ ਜੀ।
ਮੰਗਲ ਸਿੰਘ ਨਾਂ ਹੈ। ਕਿੰਨੀ ਉਮਰ ਹੈ ਜੀ?
ਹਾਂਜੀ, ਮੁੰਡੇ ਦੀ ਉਮਰ ਹੈਗੀ ਜੀ ਆਪਣਾ 14 ਸਾਲ।
ਤੇ ਜਿਹੜੀ ਇਹ ਲੜਕੀ ਨੇ ਇਲਜ਼ਾਮ ਲਗਾਏ ਨੇ, ਉਹ ਇੱਥੇ ਰਹਿੰਦੇ ਨੇ ਕਿ ਨਹੀਂ ਰਹਿੰਦੇ ਨੇ?
ਨਹੀਂ, ਉਹ ਨਹੀਂ ਜੀ ਰਹਿੰਦੀ ਰਹੀ ਜੀ, ਉਹ 10 ਕੁ ਦਿਨ ਰਹੀ ਜੇ ਤੇ 10 ਦਿਨਾਂ ਦੇ ਵਿੱਚ ਇਹਨਾਂ ਇਹ ਕੰਮ ਕੀਤਾ ਸਾਡੇ ਨਾਲ।
ਇਹ ਕਿੱਦਣ ਦਾ ਵਾਕਿਆ ਹੈ?
ਇਹ ਹੈਗਾ ਜੀ ਆਪਣਾ ਐਤਵਾਰ ਦਾ, ਐਤਵਾਰ, ਹਾਂਜੀ, 5 ਤਰੀਕ ਦਾ ਐਤਵਾਰ ਦਾ।
5 ਤਰੀਕ
5 ਤਰੀਕ ਦਾ।
ਹਾਂਜੀ।
ਤੇ ਇਸ ਸੰਬੰਧ 'ਚ ਕੋਈ ਪੁਲਿਸ ਨੂੰ ਕੋਈ ਪੁਲਿਸ ਨੇ ਆ ਕੇ ਛਾਣਬੀਣ ਕੀਤੀ ਇੱਥੇ ਆ ਕੇ?
ਨਹੀਂ ਜੀ ਕੀਤੀ। ਉਹ ਇਹ ਆ ਵੀ ਇੱਥੋਂ ਆਏ ਸੀ ਪੁਲਿਸ ਵਾਲੇ ਤੇ ਇਹਨਾਂ ਕੁ ਮੈਨੂੰ ਕਹਿੰਦੇ ਵੀ ਤੇਰੇ ਬੱਚੇ ਨੇ ਗਲਤ ਕੰਮ ਕੀਤਾ, ਤੇ ਪਰ ਇਹ ਆ ਵੀ ਉਹਨਾਂ ਫੜ ਕੇ ਨਹੀਂ ਖੜਿਆ ਗਿਆ ਜੀ।
ਕਿਹੜੇ ਕਿਹੜੇ ਤੇ ਇਲਜ਼ਾਮ ਲਗਾਏ ਮੁੰਡਿਆਂ ਦੇ?
ਇੱਕ ਹੈਗਾ ਜੀ ਮਤਲਬ ਕਾਲਾ ਮੁੰਡਾ ਲਿਖਿਆ ਜੇ, ਇੱਕ ਇੱਧਰ ਰੋਬਤ ਆ ਮੁੰਡਾ ਨਾਲ, ਤੇ ਉਹ ਭਾਜੀ ਮੇਰੇ ਘਰ ਕਦੀ ਆਏ ਵੀ ਨਹੀਂ ਬੱਚੇ ਜਿਹੜੇ ਜਿਨ੍ਹਾਂ ਦਾ ਇਹਨਾਂ ਨਾਂ ਲਗਾਇਆ ਗਿਆ ਗਲਤ ਜੀ। ਹਾਂਜੀ,
ਪਰ ਫਿਰ ਕਿਉਂ ਇਲਜ਼ਾਮ ਲਗਾਏ ਜਾ ਰਹੇ ਨੇ?
ਇਹ ਪਤਾ ਨਹੀਂ ਭਾਜੀ ਕਾਹਦੇ ਤੋਂ ਲਾਏ, ਹੁਣ ਬੀਬੀ ਨੂੰ ਪਤਾ ਹੋਊਗਾ ਕਿੱਥੋਂ ਲਾਉਂਦੀ ਜੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਭਾਜੀ ਕਰਦੇ ਹਾਂ ਵੀ ਸਾਡੀ ਸੁਣਾਈ ਹੋ ਜੇ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਗੱਲ ਇਹ ਨਾ ਬੱਚਿਆਂ ਦੀ, ਨਿੱਕੇ ਨਿੱਕੇ ਬੱਚੇ ਸਾਡੇ ਰੋਲਣਗੇ।
ਕਿੰਨੇ ਚਿਰ ਹੋ ਗਿਆ ਇਸ ਤਰ੍ਹਾਂ ਮੁਹੱਲੇ 'ਚ ਰਹਿੰਦਿਆਂ ਨੂੰ?
ਇੱਥੇ ਤੇ ਭਾਜੀ ਮੈਂ ਤਾਂ ਬੁੱਢਾ ਹੀ ਹੋ ਗਿਆ ਜੀ, ਵਾਹਵਾ ਕਾਫੀ ਚਿਰ ਦੇ ਆ ਜੀ।
ਠੀਕ ਹੈ ਭਾਈ, ਤੀਜਾ ਕਿਹੜਾ ਵਾ?
ਹਾਂਜੀ।
ਦੱਸ ਦਿਓ।
ਹਾਂਜੀ ਭੈਣੇ, ਕੀ ਨਾਂ ਤੇਰਾ?
ਮੇਰਾ ਨਾਮ ਮਨਿੰਦਰ ਕੌਰ।
ਮਨਿੰਦਰ ਜੀ, ਕੀ ਨਾਂ ਤੁਹਾਡੇ ਬੱਚਿਆਂ ਦਾ ਤੇ ਕਿਉਂ ਇਲਜ਼ਾਮ ਲਗਾਇਆ ਗਿਆ ਬੱਚਿਆਂ ਦਾ?
ਮੇਰੇ ਬੇਟੇ ਦਾ ਰੋਹਿਤ ਆ।
ਹੂੰ
ਮੇਰਾ ਬੇਟਾ ਹਜੇ ਪੜ੍ਹਦਾ ਵਾ
ਹੂੰ
ਤੇ ਉਹ ਕੰਮ ਵੀ ਨਾਲ ਸਿੱਖਦਾ ਵਾ, ਟੇਪਾਂ ਵਾਲੀ ਦੁਕਾਨ ਤੇ ਜਾਂਦਾ ਇਸ ਤਰ੍ਹਾਂ।
ਕਾਹਦੇ ਕੰਮ ਕਰਦਾ?
ਉਹ ਬੱਚੇ ਦੇ ਨਾਲ ਉੱਥੇ ਟੇਪਾਂ ਦੀ ਦੁਕਾਨ ਤੇ, ਮੋਟਰਸਾਈਕਲ ਵਾਲੀ ਦੁਕਾਨ ਤੇ ਆ।
ਤੇ ਇਲਜ਼ਾਮ ਕੀ ਲਗਾਏ ਤੁਹਾਡੇ ਬੱਚੇ?
ਇਲਜ਼ਾਮ ਇੱਕੋ ਲਵਾਇਆ ਇਹਨਾਂ ਨੇ, ਇਹੋ ਹੀ ਲਵਾਇਆ ਵੀ ਸਾਡੇ ਬੱਚੇ ਨਾਲ ਵੀ ਕੁੜੀ ਨਾਲ ਇਸ ਤਰ੍ਹਾਂ ਧੱਕਾ ਕਰਦੇ ਬੱਚੇ।
ਇਹ ਕਿੱਦਣ ਦਾ ਵਾਕਿਆ ਸੀ, ਕੀ ਟਾਈਮ ਸੀ, ਦੱਸਿਆ ਕਿ ਵਕਤ?
ਵਕਤ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਬਾਅਦ ਚ ਪਤਾ ਲੱਗਾ ਵਾ ਜਦੋਂ ਉਹਨਾਂ ਨੇ ਆਣ ਕੇ ਸਾਨੂੰ ਦੱਸਿਆ ਵਾ ਵੀ ਤੁਹਾਡੇ ਬੇਟੇ ਦਾ ਬਣਾ।
ਹੂੰ
ਮੈਂ ਸਾਡੇ ਬੇਟੇ ਦਾ ਕਿਸ ਤਰ੍ਹਾਂ ਨਾਂ ਆ ਗਿਆ?
ਹੂੰ
ਸਾਡਾ ਬੇਟਾ ਜਦੋਂ ਆਉਂਦਾ ਨਹੀਂ, ਕੇਵਲ ਜਾਂਦਾ ਨਹੀਂ ਆ, ਕਦੀ ਕੇਵਲ ਵੇਖਿਆ ਨਹੀਂ ਆ, ਤੇ ਉਹਦੇ ਕਿਸ ਤਰ੍ਹਾਂ ਇਲਜ਼ਾਮ ਲੱਗ ਗਿਆ ਨਾ।
ਹੂੰ ਇਹ ਜੋਤੀ ਹੁਣ ਇੱਥੇ ਰਹਿੰਦੀ ਸੀ ਆ ਕੇ ਕੰਮ?
ਨਹੀਂ ਨਹੀਂ, ਜੋਤੀ 6-7 ਸਾਲ ਤੋਂ ਨਹੀਂ ਆਈ, 7 ਸਾਲ ਤੋਂ ਇੱਥੇ ਆਈ ਨਹੀਂ ਆ, ਤੇ ਆਣ ਕੇ ਨੇ 10 ਦਿਨਾਂ ਦੇ ਵਿੱਚ ਆਹ ਇਲਜ਼ਾਮ ਲਾ ਦਿੱਤਾ ਸਾਡੇ ਬੱਚਿਆਂ ਤੇ, ਬੇਨਜਾਇਜ਼ ਇਲਜ਼ਾਮ ਲਾ ਦਿੱਤਾ।
ਹੂੰ ਕੀ ਲੱਗਦਾ ਨਹੀਂ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ?
ਅਸੀਂ ਤੇ ਆਂਦੇ ਵੀ ਸਾਡੇ ਬੱਚਿਆਂ ਨੂੰ ਇਨਸਾਫ ਮਿਲੇ, ਸਾਡੇ ਬੱਚੇ ਬੇਨਜਾਇਜ਼ ਆ, ਸਾਡੇ ਬੱਚੇ ਆਉਂਦੇ ਨਹੀਂ ਜਾਂਦੇ ਨਹੀਂ ਕਿਸੇ ਵੱਲ।
ਹੂੰ ਹੂੰ ਇਸ ਸੰਬੰਧ ਚ ਮਿਲੇ ਜੇ ਕਿਸੇ ਪੁਲਿਸ ਦੇ ਉੱਚ ਅਧਿਕਾਰੀ ਨੂੰ?
ਅਸੀਂ ਕੇ ਨਾਲ ਹੀ ਸਾਰਿਆਂ ਦੇ ਗਏ ਆ, ਡਿਪਟੀ ਸਾਹਿਬ ਨਾਲ ਹੀ ਸਾਡੇ ਸਾਰੇ ਗਏ ਆ।
ਡਿਪਟੀ ਸਾਹਿਬ ਕੋਲ।
ਕੀ ਕੀ ਉਹਨਾਂ ਨੇ ਦੱਸਿਆ ਤੁਹਾਨੂੰ ਡਿਪਟੀ ਸਾਹਿਬ ਨੇ?
ਮੈਂ ਤੇ ਅੰਦਰ ਨਹੀਂ ਗਈ, ਇਹੋ ਮੁੰਡੇ ਗਏ ਸੀ।
ਡਿਪਟੀ ਸਾਹਿਬ ਦੇ ਫੇਵਰ ਦੇ ਵਿੱਚ ਹੀ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮਤਲਬ ਕਿ ਨਜਾਇਜ਼ ਮੈਂ ਨਜਾਇਜ਼ ਨਹੀਂ ਹੋਣ ਦੇਵਾਂਗਾ, ਜੇ ਇਹਨੇ ਦੋਸ਼ੀ ਹੋਣਗੇ।
ਦੱਸੋ ਭੈਣ ਜੀ, ਤੁਸੀਂ ਦੱਸੋ ਭੈਣ ਜੀ,
ਹਾਂਜੀ, ਮੈਂ ਤੇ ਚਲੋ ਡਿਪਟੀ ਸਾਹਿਬ ਨੇ ਮਿਲੀ ਨਹੀਂ, ਇਹੋ ਗਏ ਸੀ ਮੁੰਡੇ ਅੰਦਰ, ਸਾਨੂੰ ਜਾਣ ਨਹੀਂ ਦਿੱਤਾ।
ਕੀ ਮੰਗ ਕਰਦੇ ਹੁਣ?
ਅਸੀਂ ਇਹੋ ਮੰਗ ਕਰਦੇ ਹਾਂ, ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਸਾਡੇ ਬੱਚੇ ਨੂੰ ਕੋਈ ਧੱਕਾ ਨਹੀਂ ਅਜਿਹਾ ਹੋਣਾ ਚਾਹੀਦਾ।
ਠੀਕ ਕਰ ਦਿਓ ਹੁਣ। ਠੀਕ ਹੈ ਸਤਨਾਮ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਦੀਪ ਜੀ। ਰਾਜਦੀਪ।
ਰਾਜਦੀਪ ਜੀ, ਜਿਹੜੀ ਲੜਕੀ ਨੇ ਇਲਜ਼ਾਮ ਲਗਾਏ ਨੇ, ਤੁਹਾਡੀ ਕੀ ਲੱਗਦੀ ਆ?
ਮੇਰੀ ਲੜਕੀ ਬੇਟੀ ਹੈ ਖੁਦ ਮੇਰੀ, ਅਨੁਪ੍ਰੀਤ ਕੌਰ।
ਕੀ ਨਾਮ ਆ? ਕਿੱਥੇ ਤੁਸੀਂ ਰਹਿੰਦੇ ਹੋ?
ਹਾਂਜੀ, ਮੈਂ ਇੱਥੇ ਵੱਡੇ ਨਾਗਰਿਕ ਰਹਿੰਦਾ।
ਵੱਡੇ ਨਾਮ ਦਾ।
ਹਾਂਜੀ
ਜਿਹੜੇ ਇਲਜ਼ਾਮ ਲਗਾਏ ਜਾ ਲਾਏ ਨੇ ਉਹਨੇ ਬਲਾਤਕਾਰ ਦੇ ਮੁੰਡਿਆਂ ਤੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਂ ਉਹਨਾਂ ਦੇ ਬਾਰੇ ਕਹਿਣਾ ਚਾਹੁੰਦਾ ਵੀ ਬੇਕਸੂਰ ਮੁੰਡੇ।
ਹੂੰ
ਨਜਾਇਜ਼ ਠੋਕ ਰਹੀ ਹੈ।
ਪਰ ਤੁਸੀਂ ਇੱਕ ਬਾਪ ਹੋ ਕੇ ਆਪਣੀ ਧੀ ਦਾ ਸਾਥ ਨਹੀਂ ਦੇ ਰਹੇ, ਇਹਦੇ ਵਿੱਚ ਸੱਚਾਈ ਕੀ ਆ?
ਸੱਚਾਈ ਦਾ ਮਤਲਬ ਹੈ ਕਿ ਵੀ 7 ਸਾਲ ਤੇ ਮੇਰੇ ਘਰ ਨਹੀਂ ਰਹੇ ਤੇ ਪੰਜਾਂ 10 ਦਿਨ ਰਹੇ ਮੇਰੇ ਨਾਲ, ਉਹ ਵੀ ਨਹੀਂ ਮੇਰੇ ਨਾਲ ਕੋਈ ਸੰਬੰਧ ਹੈਗਾ ਨਾ, ਕੋਈ ਸੰਬੰਧ ਨਹੀਂ ਆ ਮੇਰੇ ਨਾਲ।
ਹੂੰ ਹੂੰ
ਕਹਿੰਦੀ ਮੈਂ ਆਪਣੇ ਬੱਚਿਆਂ ਵਾਸਤੇ, ਮੈਂ ਤੇਰੇ ਕਰਕੇ ਨਹੀਂ ਆਈ ਨਾ।
ਹੂੰ ਤੇ ਫਿਰ ਕਿਉਂ ਇਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਮੁੰਡੇ ਤਿੰਨ ਬੱਚੇ ਜਿਹੜੇ ਨੌ ਕਿਉਂ ਫਸਾਇਆ?
ਜਾਨੀ ਕਿ ਮਤਲਬ ਕਿ ਇਹ ਚਾਹੁੰਦੀ ਨਹੀਂ ਵੀ ਇਹ ਭਰਾ ਦੋਵੇਂ ਇਕੱਠੇ ਰਹਿਣ, ਇਹ ਸਾਨੂੰ ਪਾੜਨਾ ਚਾਹੁੰਦੀ ਹੈ।
ਹੂੰ ਹੂੰ ਜਿਹੜਾ ਇਲਜ਼ਾਮ ਲਗਾਇਆ ਵਾ ਤੁਹਾਡੇ ਭਰਾ ਦੇ ਬੇਟੇ ਤੇ ਵੀ ਲਗਾਇਆ ਵਾ?
ਠੀਕ ਹੈ ਨਾ। ਆਹ ਭਰਾ ਦੇ ਬੇਟੇ ਤੇ ਲਗਾਇਆ ਨੇ ਮੇਰੇ ਤੇ, 14 ਸਾਲਾਂ ਦਾ ਬੱਚਾ।
ਹੂੰ ਮੈਂ ਤਾਏ ਦੇ ਬੇਟੇ ਦੇ, ਤਾਏ ਦੇ ਬੇਟੇ ਦੇ।
ਹਾਂ ਹਾਂਜੀ, ਤੇ ਉਹਦੀ ਲੜਕੀ ਨੂੰ ਕਿਹਾ ਵੀ ਲੜਕੀ ਨੇ ਘਰ ਆਣ ਕੇ ਵੀ ਭੈਣ ਨਾਲ ਇਹ ਕਰਵਾ, ਭਰਾ ਜਾ ਕੇ ਭੈਣ ਨੂੰ ਸੱਦ ਕੇ ਇਹ ਕੰਮ ਹੋ ਸਕਦਾ? ਤੁਸੀਂ ਦੱਸੋ ਮੈਨੂੰ, ਕਦੀ ਨਹੀਂ ਹੋ ਸਕਦਾ।
ਹੂੰ ਕੀ ਲੱਗਦਾ ਨਹੀਂ ਰਿਸ਼ਤੇ ਜਿਹੜੇ ਨੇ ਉਹ ਤਾਰ-ਤਾਰ ਹੋ ਗਏ ਨੇ?
ਤਾਂ ਹਾਂਜੀ ਲੱਗਣ ਡਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਮੈਂ ਕਰਦਾ ਵੀ ਮੁੰਡੇ ਬੇਕਾਨੂੰਨ ਹੈ ਤੇ ਇਹਨਾਂ ਦਾ ਇਨਸਾਫ ਕੀਤਾ ਜਾਵੇ।
ਤੇ ਜਿਹੜੇ ਇਲਜ਼ਾਮ ਤੁਹਾਡੀ ਬੇਟੀ ਨੇ ਲਗਾਏ ਨੇ, ਤੁਹਾਡੀ ਘਰ ਦੀ ਨੇ ਲਗਾਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਮਤਲਬ ਕਿ ਵੀ ਗਲਤ ਕਰਨ ਦੇ।
ਗਲਤ ਕਰ।
ਹਾਂ, ਕਿਉਂ ਇਹ ਆਪ ਬਾਹਰ ਆਈ, 7 ਸਾਲ ਬਾਹਰ ਰਹਿ ਕੇ ਆਈ, ਮੈਨੂੰ ਨਹੀਂ ਪਤਾ ਕੀ ਕਰਦੀ ਰਹੀ, ਨਹੀਂ ਕੀ ਕਰਦੀ ਰਹੀ, ਸਬੰਧ ਇਹਦੇ ਬਾਹਰ ਬੰਦੇ ਨਾਲ ਹੈਗੇ।
ਹੂੰ ਠੀਕ ਹੈ ਜੀ,
ਹਾਂਜੀ ਹਾਂਜੀ।
ਕੱਟ ਦੇ ਯਾਰ। ਕੀ ਇਹ ਮਾਮਲਾ ਜਿਹੜਾ ਇਹ ਬੱਚਾ ਜਿਹੜਾ ਦਰਜ ਕਰਾਇਆ ਮਾਮਲਾ?
ਇਹ ਇੱਕ ਅਨੁਪ੍ਰੀਤ ਕੌਰ ਲੜਕੀ ਸੀਗੀ, ਉਹਦੇ ਨਾਲ ਕੋਈ ਗਲਤ ਕੰਮ ਹੋਇਆ ਸੀਗਾ ਨਾਗ ਕਲਾਂ ਦੇ ਵਿੱਚ ਤੇ ਉਹਦੇ ਬਿਆਨ ਦੇ ਉੱਤੇ ਅਸੀਂ ਜਿਹੜੀ ਆ ਉਹ FIR lodge ਕਰਕੇ ਤੇ ਉਹਦਾ ਲੜਕੀ ਦਾ ਮੈਡੀਕਲ 164 ਦੇ ਬਿਆਨ ਸਾਰਾ ਕੁਝ ਅਸੀਂ ਕੰਪਲੀਟ ਕਰ ਲਿਆ ਵਾ। ਹੁਣ ਅਸੀਂ ਜਿਹੜੀ ਆ ਉਹ ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਸਫਾ ਮਿਸਲ ਦੇ ਉੱਤੇ ਪੂਰੇ ਤੱਥ ਲਿਆ ਕੇ, ਅਸਲੀਅਤ ਤੇ ਸੱਚ ਸਾਹਮਣੇ ਲਿਆ ਕੇ, ਫਿਰ ਅਸੀਂ ਜਿਹੜਾ ਵਾ ਜਦੋਂ ਉਹਨਾਂ ਦੇ ਖਿਲਾਫ ਦੋਸ਼ ਪੂਰੇ ਸਬੂਤ ਮਿਲ ਜਾਣਗੇ, ਫਿਰ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਅਸੀਂ ਕਿੰਨੇ ਬੰਦੇ ਦਾ ਪਰਚਾ?
ਇਹ ਪਰਚਾ ਜੀ ਤਿੰਨ ਬੰਦਿਆਂ ਦੇ ਉੱਤੇ ਤੇ ਮਤਲਬ ਦੋਸ਼ ਉਹਨੇ ਲਾਇਆ ਨਾ ਵੀ ਜਿਨ੍ਹਾਂ ਨੇ ਉਹਨਾਂ ਨਾਲ ਗਲਤ ਕੰਮ ਕੀਤਾ ਵਾ। ਇਸ ਤੋਂ ਇਲਾਵਾ ਉਹਨੇ ਕਨਸਪੀਰੈਂਸੀ ਦਿੱਤੀ ਆ ਆਪਦੇ ਉਹਦੇ ਉਹਨਾਂ ਦੇ ਲੜਕਿਆਂ ਦੇ ਪਰਿਵਾਰਕ ਮੈਂਬਰਾਂ ਦੀ ਵੀ, ਆਪਦੀ ਭੂਆ ਦੀ, ਆਪਦੇ ਉਹਦੇ ਲੜਕੀ ਖੁਦ ਜਿਹੜੀ ਐਲੀਗੇਸ਼ਨ ਆਉਂਦੀ, ਉਹਨੇ ਆਪਣੇ ਬਾਪ ਤੇ ਵੀ ਪਰਚਾ ਦਰਜ ਕਰਾਇਆ ਵਾ ਵੀ ਉਹਨਾਂ ਦੀ ਜਿਹੜੀ ਸਾਰੇ ਪਰਿਵਾਰ ਦੀ ਸਹਿਮਤੀ ਨਾਲ ਉਹਨੂੰ ਬੇਇੱਜ਼ਤ ਕੀਤਾ ਗਿਆ ਵਾ।
ਸਰ, ਲੜਕੀ ਵਾਲਿਆਂ ਦਾ ਵੀ ਕਹਿਣਾ ਵੀ ਲੜਕੀ ਇੱਥੇ ਰਹਿੰਦੀ ਨਹੀਂ 20 ਸਾਲਾਂ ਤੋਂ, 10 ਦਿਨ ਵਾਸਤੇ ਇੱਥੇ ਆਈ ਸੀ ਅਤੇ ਉਹਨਾਂ ਮੰਗ ਕੀਤੀ ਹੈ ਵੀ ਪ੍ਰਸ਼ਾਸਨ ਤੋਂ ਵੀ ਉੱਥੇ ਜਾ ਕੇ ਇਨਕੁਆਇਰੀ ਕੀਤੀ ਜਾਵੇ। ਉਹ ਵੀ ਬੜੇ ਵੱਡੇ ਇਲਜ਼ਾਮ ਲਾਏ ਨੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ।
ਬਿਲਕੁਲ, ਅਸੀਂ ਕਦੀ ਵੀ ਗਲਤ ਕੰਮ ਜਿਹੜਾ ਨਾ ਉਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਕਰਨ ਦੀ ਆਗਿਆ ਵਾ, ਨਾ ਅਸੀਂ ਕਰਦੇ ਹੀ ਆ। ਅਸੀਂ ਬਹੁਤ ਜ਼ਿਆਦਾ ਹਰ ਚੀਜ਼ ਦੀ ਪੜਤਾਲ ਪੜਚੋਲ ਕਰਕੇ ਫੇਰ ਹੀ ਅਸੀਂ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰੀਦਾ ਵਾ, ਕਿਉਂਕਿ ਇਸ ਮਸਲੇ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਸੀ ਤੇ ਤਾਂਹੀਓ ਅਸੀਂ 2-3 ਦਿਨ, 4 ਦਿਨ ਇਹਨੂੰ ਤਸਦੀਕ ਕਰਨ ਤੇ ਲਾਇਆ ਸੀਗਾ। ਹੁਣ ਵੀ ਇੱਕ ਵਾਰੀ ਅਸੀਂ ਜਿਹੜਾ ਉਹ ਕੰਪਲੇਨੈਂਟ ਨੇ ਸਟੇਟਮੈਂਟ ਦਿੱਤੀ ਆ, ਉਹਦੇ ਚ ਤੋੜ ਮਰੋੜ ਕਰਨੀ ਜਿਹੜੀ ਆ ਉਹ ਆਊਟ ਆਫ ਲਾ ਹੁੰਦੀ ਆ। ਇਸ ਕਰਕੇ ਅਸੀਂ ਕੇਸ ਰਜਿਸਟਰ ਕਰ ਲਿਆ। ਇਨਵੈਸਟੀਗੇਸ਼ਨ ਜਿਹੜੀ ਆ ਉਹ ਫੇਅਰ ਹੋਊਗੀ, ਪਾਰਸ਼ਲ, ਉਹਦੇ ਵਿੱਚ ਜਿਹੜਾ ਅਸਲ ਦੋਸ਼ੀ ਹੋਊਗਾ, ਕੋਈ ਵੀ ਸਾਹਮਣੇ ਆਵੇ, ਉਹੀ ਗ੍ਰਿਫਤਾਰ ਹੋਊਗਾ। ਜੇ ਗਲਤ ਹੋਊਗਾ ਤੇ ਫਿਰ ਜਿਹੜਾ ਵਾ ਉਹਦੇ ਮੁਤਾਬਕ ਜਿਹੜੀ ਫਾਈਨਲ 173 CrPC ਦੀ ਰਿਪੋਰਟ ਆ, ਉਹ ਬਿਲਕੁਲ ਨਿਰਪੱਖ, ਫੇਅਰ ਤੇ ਪਾਰਸ਼ਲ ਕੋਰਟ 'ਚ ਦਿੱਤੀ ਜਾਊਗੀ।
ਸਰ, ਲੜਕੀ ਦੇ ਪਿਤਾ ਨੇ ਵੀ ਜਿਹੜੇ ਕਿ ਆਪਣੀ ਲੜਕੀ ਦੇ ਹੱਕ ਖਿਲਾਫ ਬਿਆਨ ਦੇ ਕੇ ਆਪਣੇ ਭਰਾ ਦੇ ਜਾਂ ਇਲਾਕਾ ਵਾਸੀ ਦੇ ਪੱਖ
ਇਹੀ ਚੀਜ਼ਾਂ ਜਿਹੜੀਆਂ ਵਾ ਸ਼ੰਕੇ ਖੜੇ ਕਰਦੀਆਂ ਸੀ, ਜਿਹਦੇ ਕਰਕੇ ਅਸੀਂ ਵੈਰੀਫਿਕੇਸ਼ਨ ਕਰਨ ਤੇ ਕਾਫੀ DSP ਸਾਹਿਬ ਦੀ ਨਿਗਰਾਨੀ ਦੇ ਵਿੱਚ ਵੈਰੀਫਿਕੇਸ਼ਨ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ। ਗਲਤ ਬੰਦਾ ਅਸੀਂ ਅਰੈਸਟ ਨਹੀਂ ਕਰਾਂਗੇ, ਜਿਹੜਾ ਇਹਦੇ 'ਚ ਹੱਕੀ ਦੋਸ਼ੀ ਹੋਏਗਾ ਉਹ ਹੀ ਗ੍ਰਿਫਤਾਰ ਹੋਏਗਾ।
ਕੋਈ ਜਗ੍ਹਾ ਦਾ ਵੀ ਝਗੜਾ ਝੁਗੜਾ ਹੈ?
ਇਹ ਵੀ ਗੱਲ ਬਿਲਕੁਲ ਸੁਣਨ ਚ ਆਈ ਆ ਕਿ ਇਹਨਾਂ ਦਾ ਕੋਈ ਆਪਸ ਵਿੱਚ ਪ੍ਰਾਪਰਟੀ ਦਾ ਤੇ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਵਾ ਦੋਵਾਂ ਜੀਆਂ ਦਾ ਬੜੇ ਪੁਰਾਣੇ ਸਮੇਂ ਤੋਂ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਵਾ ਉਹ ਤਫਤੀਸ਼ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀਆਂ ਵਾ ਕੰਸੀਡਰ ਕਰਕੇ ਵਿਚਾਰੀਆਂ ਜਾਣਗੀਆਂ।